ਮਤੀ ਦਾਸ ਜੀ, ਉਹ ਅਮਰ ਸ਼ਹੀਦ, ਉਸ ਆਰੇ ਦੇ ਦੰਦਿਆਂ ਤੇ ਹੱਥ ਫੇਰ ਕੇ ਆਖਦੇ ਨੇ, ਕਹਿੰਦੇ, ਓਏ ਵੇਖੀਂ ਕਿਤੇ ਖੁੰਡੇ ਤੇ ਨਹੀਂ, ਵੇਖੀਂ ਕਿਤੇ ਜੰਗਾਲ ਤੇ ਨਹੀਂ ਲੱਗਿਆ, ਜਰ ਤੇ ਨਹੀਂ ਲੱਗੀ ਹੋਈ, ਇਹਨਾਂ ਨੂੰ ਚੰਗੀ ਤਰ੍ਹਾਂ ਤਿੱਖੇ ਕਰਕੇ ਲੈ ਕੇ ਆ। ਤੈਨੂੰ ਸ਼ਹੀਦ ਕਰਨ ਦੇ ਵਿੱਚ ਨਜ਼ਾਰਾ ਆਵੇ ਤੇ ਮੈਨੂੰ ਸ਼ਹੀਦ ਹੋਣ ਦੇ ਵਿੱਚ ਆਵੇ। ਆਖੋ ਸਤਨਾਮ। ਆਓ, ਜਿਸ ਤਰ੍ਹਾਂ ਸੀਸ ਦੇ ਉੱਪਰ ਉਹ ਆਰਾ ਟਿਕ ਗਿਆ, ਬਲੀ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕਰਨ ਲੱਗੇ ਹਨ ਜਲਾਦ, ਉਹਨਾਂ ਲਾਈਨਾਂ ਨੂੰ ਢਾਡੀ ਜਥਾ ਇਉਂ ਕਹਿ ਰਿਹਾ।
ਆਰੇ ਹੇਠ ਸੀ ਬਿਠਾ ਕੇ ਮਤੀ ਦਾਸ ਨੂੰ, ਆਰੇ ਹੇਠ ਸੀ ਬਿਠਾ ਕੇ ਮਤੀ ਦਾਸ ਨੂੰ, ਲੱਗੇ ਚੀਰਨ ਜਲਾਦ ਹਥਿਆਰੇ। ਧਾਰ ਹੌਸਲਾ ਗੁਰੂ ਦਾ ਸਿੱਖ ਬਹਿ ਗਿਆ। ਧਾਰ ਹੌਸਲਾ ਗੁਰੂ ਦਾ ਸਿੱਖ ਬਹਿ ਗਿਆ। ਲਾਲੇ ਸ਼ਗਨਾਂ ਦੇ ਚੜ੍ਹਦੇ ਜੋ ਖਾਰੇ, ਸੜ ਈਰਖਾ ਦੀ ਅੱਗ ਵਿੱਚ ਕਾਜ਼ੀਆਂ।
ਸੜ ਈਰਖਾ ਦੀ ਅੱਗ
ਵਿੱਚ ਕਾਜ਼ੀਆਂ,
ਸਜ਼ਾ ਦੇਤੀ ਮੌਤ ਸ਼ਰਾਂ ਦੇ
ਸਹਾਰੇ।
ਆਰਾ ਕੰਢੀ ਤਾਈਂ ਚੀਰ ਜਦੋਂ ਲੰਘਿਆ। ਹੋਇਆ ਚੀਰ ਜਦੋਂ ਕੰਢੀ ਵਿੱਚੋਂ
ਲੰਘਿਆ,
ਜਿਹਦੀ ਪੜ੍ਹ ਰਿਹਾ
ਸ਼ਬਦ ਹਜ਼ਾਰੇ।
ਭੋਗ ਪਾਤਾ ਸੀ ਗੁਰਾਂ ਦੀ ਜਦੋਂ
ਬਾਣੀ ਦਾ।
ਭੋਗ ਪਾਤਾ ਸੀ ਗੁਰਾਂ ਦੀ ਜਦੋਂ
ਬਾਣੀ ਦਾ।
ਛੱਡੇ ਦੇਵਤਿਆਂ ਨੇ ਪੁਰੀ
ਚੋਂ ਜੈਕਾਰੇ।
ਸੰਦੇ ਕੋਮਲ ਬਚਨ ਵਿੱਚ
ਧਸ ਗਏ।
ਦੰਦੇ ਕੋਮਲ ਬਦਨ ਵਿੱਚ
ਧਸ ਗਏ।
ਚੱਲੇ ਦੇਹੀ ਵਿੱਚੋਂ
ਖੂਨ ਦੇ ਫੁਆਰੇ।
ਸ਼ਾਂਤ ਸਵਰਗਾਂ ਚ ਪਹੁੰਚੀ ਰੂਹ
ਸ਼ਹੀਦ ਦੀ।
ਹੋ ਸ਼ਾਂਤ ਸਵਰਗਾਂ 'ਚ ਪਹੁੰਚੀ ਰੂਹ ਸ਼ਹੀਦ ਦੀ, ਫੜੇ ਤਨ ਦੇ ਕਰਾ ਕੇ ਤਨ ਆਰੇ ਜੱਗ ਜਿਉਂਦਿਆਂ।
ਸ਼ਾਂਤ ਸੁਰਗਾਂ 'ਚ ਪਹੁੰਚੀ ਰੂਹ ਸ਼ਹੀਦ ਦੀ, ਦੋ ਫਾੜ ਦੇਹੀ ਕਰ ਦਿੱਤੀ ਹੈ ਆਰੇ ਨੇ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਗੁਰੂ ਦੇ ਸਨਮੁਖ ਬੈਠ ਕੇ ਭਾਈ ਮਤੀ ਦਾਸ ਜੀ ਨੇ ਮਹਾਨ ਸ਼ਹਾਦਤ ਦਿੱਤੀ ਹੈ। ਗੱਲਾਂ ਕਹਿ ਦੇਣੀਆਂ, ਅੱਗੇ ਲੰਘ ਜਾਣਾ ਬੜਾ ਸੌਖਾ ਹੈ ਸੰਗਤ ਜੀ, ਅਸੀਂ ਸੁਣਾ ਦੇਣਾ ਹੈ, ਆਪ ਜੀ ਨੇ ਸੁਣ ਲੈਣਾ ਹੈ। ਪਰ ਆਰਾ ਤਨ ਨੂੰ ਚੀਰ ਜਾਵੇ ਤੇ ਮੁਖ ਦੇ ਵਿੱਚੋਂ ਸੀ ਵੀ ਨਾ ਨਿਕਲੇ, ਇੱਥੇ ਫਿਰ ਕਹਿਣਾ ਪਏਗਾ ਧੰਨ ਧੰਨ ਮਤੀ ਦਾਸ ਜੀ, ਧੰਨ ਗੁਰੂ, ਧੰਨ ਗੁਰੂ ਪਿਆਰੇ। ਉਹ ਗੁਰੂ ਵੀ ਧੰਨ ਹੈ ਤੇ ਉਸ ਗੁਰੂ ਦੇ ਸਿੱਖ ਵੀ ਧੰਨ। ਗੁਰੂ ਵੱਡਾ ਹੈ। ਗੁਰੂ ਦੇ ਸਨਮੁਖ ਬੈਠ ਕੇ ਸ਼ਹਾਦਤ ਦੇ ਦਿੱਤੀ। ਮੁਖ ਚੋਂ ਬਾਣੀ ਪੜ੍ਹ ਰਹੇ ਹਨ, ਕਹਿੰਦੇ ਉਧਰ ਤਨ ਦੇ ਦੋ ਫਾੜ ਹੋ ਗਏ ਨੇ, ਉਧਰ ਗੁਰਬਾਣੀ ਦਾ ਭੋਗ ਪਾ ਰਹੇ ਗੁਰਸਿੱਖ ਕਹਿ ਰਹੇ ਨੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੱਚਮੁੱਚ ਮੁਖ ਉਜਲੇ ਗੁਰੂ ਨਾਨਕ ਦੇ ਘਰ ਦੇ ਵਿੱਚ ਮਹਾਨ ਸ਼ਹੀਦਾਂ ਦੇ, ਤੇ ਕਿੰਨਿਆਂ ਦੇ ਬੰਧਨ ਛੁਡਵਾ ਕੇ ਤੇ ਕਿੰਨਿਆਂ ਨੂੰ ਨਵਾਂ ਜੀਵਨ ਦੇ ਕੇ ਚੱਲੇ ਹਨ ਇਸ ਜਹਾਨ ਦੇ ਵਿੱਚੋਂ। ਮਹੱਤਵ ਉਸ ਦਾ ਹੈ, ਮਹਾਤਮ ਉਸ ਦਾ ਹੈ। ਹਮ ਜਾਨ ਦੇ ਕਰ ਔਰੋਂ ਕੀ ਜਾਨੇ ਬਚਾ ਚਲੇ, ਹਮ ਨੀਂਵ ਹੈ ਸਿੱਖੀ ਕੀ ਸਰੋਂ ਪੇ ਉਠਾ ਚਲੇ। ਇਹ ਹੈ ਪਾਵਨ ਕੁਰਬਾਨੀ, ਇਹ ਹੈ ਸ਼ਹਾਦਤ। ਭਾਈ ਮਤੀ ਦਾਸ ਜੀ ਸ਼ਹੀਦ ਹੋ ਗਏ। ਵੇਖਿਆ ਡੋਲੇ ਨਹੀਂ, ਜਰਕੇ ਨਹੀਂ, ਮੁਖ ਚੋਂ ਸੀ ਨਹੀਂ ਨਿਕਲੀ।
ਤੇ ਦੂਜਿਆਂ ਵੱਲ ਹੋ ਤੁਰੇ ਨੇ।
ਹੋ ਜਦੋਂ ਕਿਸੇ ਵੀ ਦੇਸ਼ ਜਾਂ ਕੌਮ ਉੱਤੇ ਓਏ ਆ ਕੇ ਹਵਾ ਆਜ਼ਾਦੀ ਦੀ ਵਗਦੀ ਐ,
ਵਾਹ ਵਾਹ।
ਓਏ ਉਸ ਕੌਮ ਦੇ ਸੱਚਿਆਂ ਆਸ਼ਿਕਾਂ ਨੂੰ ਉਹ ਰਹਿੰਦੀ ਹੌਸਲਾ ਸੀਸ ਤੇ ਪੱਗਦੀ ਐ। ਲੱਖਾਂ ਮੱਖੀਆਂ ਦੇ ਉੱਜੜ ਘਰ ਜਾਂਦੇ, ਉਹ ਬੱਤੀ ਮੋਮ ਦੀ ਤਾਂ ਇੱਕ ਜਗਦੀ ਐ। ਸਰਪ ਖੂਨ ਖੂਨ ਖੂਨ, ਉਹ ਸਰਪ ਖੂਨ ਸ਼ਹੀਦਾਂ ਦਾ ਨੁੱਚੜ ਜਾਂਦਾ, ਉਹ ਮਹਿੰਦੀ ਹੋਰਨਾਂ ਦੇ ਹੱਥੀਂ ਲੱਗਦੀ ਐ, ਉਹ ਮਹਿੰਦੀ ਹੋਰਨਾਂ ਦੇ ਹੱਥੀਂ ਲੱਗਦੀ ਐ।
शहीद की जो मौत है वो कौम की हयात है, हयात तो हयात है, ये मौत भी ਹਯਾਤ। ਸ਼ਹੀਦਾਂ ਦੀ ਮੌਤ ਕੌਮਾਂ ਦੀ ਜ਼ਿੰਦਗੀ ਹੈ। ਕਹਿੰਦੇ ਜ਼ਿੰਦਗੀ ਤੇ ਇੱਕ ਪਾਸੇ, ਇਹ ਜ਼ਿੰਦਗੀ ਤੋਂ ਵੱਧ ਕੇ ਜ਼ਿੰਦਗੀ ਹੈ। ਉਹਨਾਂ ਨੇ ਸਦਾ ਹੀ ਅਮਰ ਰਹਿਣਾ ਹੈ। ਇੱਕ ਵਾਰ ਸ਼ਹਾਦਤ ਦਿੱਤੀ ਹੈ, ਮੁੜ ਉਹਨਾਂ ਨੇ ਫਿਰ ਜੰਮਣ ਮਰਨ ਦੇ ਚੱਕਰਾਂ 'ਚ ਨਹੀਂ ਪੈਣਾ, ਉਹ ਸਦਾ ਹੀ ਜਿਉਂਦੇ ਹੋ ਗਏ। ਉਹਨਾਂ ਦਾ ਨਾਂ ਕੋਈ ਦੁਨੀਆ ਤੋਂ ਮਿਟਾ ਨਹੀਂ ਸਕਦਾ, ਅਮਰ ਹੋ ਗਏ। ਪੀੜ੍ਹੀ ਦਰ ਪੀੜ੍ਹੀ ਉਹਨਾਂ ਦੇ ਨਾਮ ਇਦਾਂ ਹੀ ਲੈ ਜਾਣੇ ਆ। ਅੱਜ ਆਪਾਂ ਬੈਠੇ ਆ, ਕੱਲ ਕੋਈ ਹੋਰ ਬੈਠਾ ਹੋਏਗਾ, ਪਰ ਉਹਨਾਂ ਦੇ ਨਾਮ ਇਦਾਂ ਹੀ ਅਮਰ ਰਹਿਣਗੇ, ਚਮਕਦੇ ਰਹਿਣਗੇ। ਸ਼ਹਾਦਤ ਹੈ, ਵੱਡੀ ਸ਼ਹਾਦਤ। ਭਾਈ ਸਤੀ ਦਾਸ ਜੀ ਨੂੰ ਕਹਿੰਦੇ ਹਨ, ਵੇਖ ਆ ਤੇਰਾ ਭਰਾ ਆਰੇ ਨੇ ਚੀਰ ਕੇ ਦੋ ਫਾੜ ਕਰ ਦਿੱਤਾ ਹੈ। ਉਹ ਕਹਿੰਦੇ ਮੇਰੇ ਲਈ ਵੀ ਕੋਈ ਨਿਸ਼ਚਿਤ ਹੈ ਮੌਤ ਤੇ ਮੈਨੂੰ ਵੀ ਦਿਓ। ਰੂਈ ਦੇ ਵਿੱਚ ਲਪੇਟ ਕੇ ਜਿਉਂਦਿਆਂ ਨੂੰ ਅੱਗ ਲਾ ਦਿੱਤੀ। ਆਖੋ ਸਤਨਾਮ। ਇਹ ਅੱਗਾਂ 84 ਦੇ ਵਿੱਚ ਵੀ ਲਾਈਆਂ ਗਈਆਂ ਉਸੇ ਦਿੱਲੀ ਦੇ ਅੰਦਰ। ਆਖੋ ਸਤਨਾਮ। ਧੰਨ ਹੈ ਸਿੱਖੀ, ਧੰਨ ਹੈ ਸਿੱਖੀ, ਗੁਰੂ ਧੰਨ ਹੈ, ਸਿੱਖੀ ਧੰਨ ਹੈ। ਗੁਰੂ ਪਿਆਰ ਵਾਲਿਓ, ਭਾਈ ਦਿਆਲਾ ਜੀ ਨੂੰ ਕਹਿੰਦੇ, ਦਿਆਲਿਆ ਵੇਖ ਨਜ਼ਾਰਾ, ਕਿਸ ਤਰ੍ਹਾਂ ਆਰੇ ਨੇ ਦੋ ਫਾੜ ਕਰ ਦਿੱਤਾ ਏ, ਕਿਸ ਤਰ੍ਹਾਂ ਰੂਈ ਨੇ ਸਾੜ ਦਿੱਤਾ ਏ। ਉਹ ਕਹਿੰਦੇ ਕੋਈ ਗੱਲ ਨਹੀਂ, ਜੋ ਮੇਰੇ ਹਿੱਸੇ ਹੀ ਹੈ ਮੈਨੂੰ ਵੀ ਦੇ ਦਿਓ, ਪਰ ਮੁੱਖ ਗੁਰੂ ਵੱਲ ਨੂੰ ਹੋਣਾ ਚਾਹੀਦਾ, ਸਾਡਾ ਗੁਰੂ ਸਾਹਮਣੇ ਦਿਸਣਾ ਚਾਹੀਦਾ ਏ। ਕੋਈ ਗੱਲ ਨਹੀਂ, ਇਹ ਜ਼ਿੰਦਗੀ ਇਹ ਤੇ ਇੱਕ ਦਿਨ ਠੀਕਰਾ ਫੁੱਟਣਾ ਹੀ ਫੁੱਟਣਾ ਏ। ਅੱਜ ਮੌਤ ਆ ਜਾਵੇ, ਕੱਲ ਮੌਤ ਆ ਜਾਵੇ, ਸਦ ਸਾਲ ਜੀ ਕਰ ਵੀ ਮਰਨਾ ਜ਼ਰੂਰ ਥਾ। ਕਹਿੰਦੇ 100 ਸਾਲ ਜੀ ਕੇ ਵੀ ਇੱਕ ਦਿਨ ਮਰਨਾ।
ਹੀ ਹੈ। ਸਰ ਕੌਮ ਸੇ ਬਚਾਣਾ ਗੈਰਤ ਕੋ ਨਾ ਮਨਜ਼ੂਰ ਥਾ। ਕਹਿੰਦੇ ਅਸੀਂ ਇਹ ਸਾਡੀ ਗੈਰਤ, ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਕਿ ਕੌਮ ਦੇ ਕੋਲੋਂ ਸਿਰ ਬਚਾ ਲਈਏ। ਉਹ ਹਨ ਕੌਮ ਦੇ ਦੀਵਾਨੇ, ਉਹ ਹਨ ਧਰਮ ਦੇ ਦੀਵਾਨੇ। ਧਰਮ ਰੱਖਿਅਕ ਕੀ ਜਾਣੇ ਕੋਈ ਅੱਜ ਕੁਰਬਾਨੀਆਂ ਕੀ ਹੁੰਦੀਆਂ ਨੇ। ਵਿਰਲੇ ਵਿਰਲੇ ਨੇ ਜਿਹੜੇ ਸਿਰਾਂ ਤੇ ਕਫਨ ਬੰਨ੍ਹ ਕੇ ਤੇ ਘਰਾਂ ਚੋਂ ਆ ਜਾਂਦੇ ਐ। ਬੜਾ ਔਖਾ ਹੈ, ਕਹਿ ਕੇ ਲੰਘ ਜਾਣਾ ਬੜਾ ਸੌਖਾ ਹੈ। ਕਹਿੰਦੇ ਜਿਹੜੀ ਸਾਡੇ ਲਈ ਹੈ ਸਾਨੂੰ ਵੀ ਦੇ ਦਿਓ। ਮੌਤ ਵੰਡੀ ਜਾ ਰਹੀ ਹੈ, ਕੋਈ ਖੀਰ ਨਹੀਂ ਵੰਡੀ ਜਾ ਰਹੀ, ਮੌਤ ਵੰਡੀ ਜਾ ਰਹੀ ਹੈ। ਉਹਨਾਂ ਨੂੰ ਕਿਹੜੀ ਮੌਤ ਦਿੱਤੀ? ਪਾਣੀ ਉਬਾਲੇ ਮਾਰ ਰਿਹਾ ਹੈ ਦੇਗ ਦੇ ਵਿੱਚ, ਉਬਲਦੀ ਹੋਈ ਦੇਗ ਹੈ, ਨੇੜੇ ਨਹੀਂ ਜਾਈਦਾ ਕਿਤੇ ਪਾਣੀ ਦਾ ਛਿੱਟਾ ਉੱਤੇ ਨਾ ਪੈ ਜਾਵੇ। ਬਹੁਤ ਪਾਣੀ ਉਬਲ ਰਿਹਾ, ਨੇੜੇ ਨਾ ਜਾਇਓ, ਬੱਚਿਆਂ ਨੂੰ ਰੋਕੀਦਾ। ਗਰਮ ਪਾਣੀ ਕਿਤੇ ਉਬਲਦਾ ਉਬਲਦਾ ਤਨ ਤੇ ਨਾ ਪੈ ਜਾਵੇ, ਛਾਲੇ ਹੋ ਜਾਣਗੇ, ਸਾੜ ਪੈਣ ਲੱਗ ਜਾਵੇਗਾ। ਧੰਨ ਭਾਈ ਦਿਆਲਾ ਜੀ ਕੋਲ ਲਿਜਾ ਕੇ ਜਲਾਦ ਕਹਿੰਦੇ, ਵੇਖ ਪਾਣੀ ਉਬਲ ਰਿਹਾ ਦੇ ਵਿੱਚ ਵੜ ਜਾਵੇਂਗਾ। ਗੁਰੂ ਪਿਆਰ ਵਾਲਿਓ, ਮੁਖ ਦੇ ਵਿੱਚੋਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਛਾਲ ਮਾਰ ਕੇ ਦੇਗ ਦੇ ਵਿੱਚ ਜਾ ਬੈਠੇ ਨੇ। ਆਖੋ ਸਤਨਾਮ। ਉਬਲਦੇ ਹੋਏ ਪਾਣੀ ਨੇ ਪਲਾਂ ਦੇ ਵਿੱਚ ਪਿੰਡਾ ਛਾਲੇ ਛਾਲੇ ਕਰ ਦਿੱਤਾ ਹੈ। ਤਨ ਉਬਲ ਗਿਆ ਹੈ, ਉਬਲਦੀ ਦੇਗ ਦੇ ਵਿੱਚ ਪਾਵਨ ਸ਼ਹਾਦਤ ਦੇ ਦਿੱਤੀ ਹੈ, ਪਰ ਮੁਖ ਦੇ ਵਿੱਚੋਂ ਸੀ ਨਹੀਂ ਉਚਾਰੀ। ਆਖੋ ਸਤਨਾਮ। ਧੰਨ ਹਨ ਉਹ ਮਹਾਨ ਸ਼ਹੀਦ ਜਿਨ੍ਹਾਂ ਨੇ ਤਿੰਨ ਗੁਰਸਿੱਖ ਪੰਜਾਂ ਦੇ ਵਿੱਚੋਂ ਸ਼ਹਾਦਤਾਂ ਪਾ ਚੁੱਕੇ ਹਨ। ਵੇਖ ਲਿਆ ਅੱਖਾਂ ਦੇ ਨਾਲ, ਇਹ ਨਹੀਂ ਡੋਲਦੇ। ਕਹਿੰਦੇ ਇਹਨਾਂ ਦੇ ਗੁਰੂ ਤੇ ਹੁਣ ਅਜ਼ਮਾਉਂਦੇ ਹਾਂ ਇਸ ਤੇਗ ਨੂੰ, ਇਸ ਤਲਵਾਰ ਨੂੰ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਲਿਆਂਦਾ ਗਿਆ। ਫੇਰ ਉਹ ਸਵਾਲ ਹੁੰਦੇ ਨੇ, ਕਹਿੰਦਾ ਤੁਹਾਨੂੰ ਹਿੰਦ ਦਾ ਪੀਰ ਥਾਪ ਦਿਆਂਗਾ, ਸਾਰਾ ਮੁਸਲਮ ਧਰਮ ਆ ਕੇ ਤੁਹਾਡਿਆਂ ਚਰਨਾਂ ਦੇ ਵਿੱਚ ਝੁਕ ਜਾਵੇਗਾ, ਬਹੁਤ ਉੱਚਾ ਤੁਹਾਡਾ ਅਹੁਦਾ ਹੋ ਜਾਵੇਗਾ, ਮੁਸਲਮ ਧਰਮ ਦੇ ਅੰਦਰ ਬਹੁਤ ਉੱਚਾ ਸਥਾਨ ਦੇਵਾਂਗਾ। ਉੱਚਿਆਂ ਨੂੰ ਕਿਹੜਾ ਉੱਚਾ ਸਥਾਨ ਸੀ ਜਿਹੜਾ ਔਰੰਗਜ਼ੇਬ ਦੇ ਦਿੰਦਾ? ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਇਸ ਘਰ ਦੇ ਨਾਲ ਮੱਥਾ ਲਾਉਣ ਵਾਲੇ ਮਹਾਮੂਰਖ ਨੇ, ਮਹਾਮੂਰਖ, ਜਿਹੜੇ ਭੁੱਲ ਜਾਂਦੇ ਨੇ ਇਸ ਘਰ ਦੀਆਂ ਤਾਕਤਾਂ ਨੂੰ, ਇਸ ਦਰ ਦੀਆਂ ਤਾਕਤਾਂ ਨੂੰ। ਇਹ ਤਾਕਤਾਂ ਉਦਣ ਵੀ ਅਟਲ ਸੀ, ਇਹ ਤਾਕਤਾਂ ਅੱਜ ਵੀ ਅਟਲ ਨੇ। ਆਖੋ ਸਤਨਾਮ। ਤੇ ਸਦਾ ਅਟਲ ਰਹਿਣਗੀਆਂ। ਗੁਰੂ ਪਿਆਰ ਵਾਲਿਓ, ਸਦਾ ਉਹਦੇ ਤੋਂ ਡਰ ਕੇ ਰਹਿਣਾ ਚਾਹੀਦਾ ਹੈ, ਉਹਦੇ ਭੈ ਦੇ ਵਿੱਚ ਰਹਿਣਾ ਚਾਹੀਦਾ। ਇਹ ਨਹੀਂ ਵੀ ਅੱਜ ਅਸੀਂ ਮਨ ਮਰਜ਼ੀਆਂ ਕਰ ਲਈਏ ਤੇ ਉਹ ਵੇਖ ਨਹੀਂ ਰਿਹਾ, ਉਹ ਸੁਣ ਨਹੀਂ ਰਿਹਾ। ਉਹ ਸਭ ਕੁਝ ਵੇਖ ਰਿਹਾ ਹੈ, ਉਹ ਬੋਲਦਾ ਵੀ ਹੈ ਜਦੋਂ ਮਰਜ਼ੀ ਬੁਲਾ ਲਈਏ।
ਦੱਸਦਾ ਵੀ ਹੈ, ਰਾਹ ਵੀ ਦੱਸਦਾ ਹੈ, ਉਹ ਬਖਸ਼ਦਾ ਵੀ ਹੈ। ਉਹ ਜਦੋਂ ਕੋਈ ਨਿਮਾਣਾ ਹੋ ਕੇ, ਨੀਵਾਂ ਹੋ ਕੇ ਆ ਜਾਂਦਾ, ਗਲ ਨਾਲ ਵੀ ਲਾ ਲੈਂਦਾ ਹੈ। ਇਹ ਬਿਰਦ ਹੈ ਉਸ ਪਰਮੇਸ਼ਰ ਦਾ, ਸੀਨੇ ਦੇ ਨਾਲ ਲਾ ਕੇ ਬਖਸ਼ ਵੀ ਦਿੰਦਾ ਹੈ। ਪਰ ਕਦੇ ਭੁੱਲੀਏ ਨਾ, ਅਸੀਂ ਮਾੜਾ ਕਰਮ ਕਰ ਰਹੇ ਹਾਂ, ਪਾਪ ਕਰ ਰਹੇ ਹਾਂ, ਦੂਜਿਆਂ ਦਾ ਬੁਰਾ ਕਰ ਰਹੇ ਹਾਂ, ਉਹ ਵੇਖਦਾ ਨਹੀਂ? ਵੇਖਦਾ ਹੈ, ਹਰ ਸਮੇਂ ਵੇਖਦਾ ਹੈ। ਗੁਰੂ ਪਿਆਰ ਵਾਲਿਓ, ਐਡਾ ਵੱਡਾ ਜ਼ੁਲਮ ਦਿੱਲੀ ਦੇ ਅੰਦਰ ਹੋਇਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ, ਜਿੰਨਾ ਜ਼ੋਰ ਲਾ ਸਕਦਾ ਨਾ ਹੁਣ ਸਾਡੇ ਤੇ ਲਾ ਲੈ। ਔਰੰਗਜ਼ੇਬ, ਤੇਰੇ ਮਨ ਦੇ ਅੰਦਰ ਕੋਈ ਰੀਝ, ਕੋਈ ਚਾਅ ਅਧੂਰਾ ਨਾ ਰਹਿ ਜਾਵੇ ਕਿ ਮੈਂ ਆਹ ਪੈਂਤੜਾ ਵਰਤ ਕੇ ਨਹੀਂ ਸੀ ਵੇਖਿਆ। ਵਰਤ ਲੈ, ਸਾਰਾ ਜ਼ੋਰ ਲਾ ਲੈ, ਤੂੰ ਬਾਦਸ਼ਾਹ ਅਖਵਾਉਂਦਾ ਏ, ਅੱਜ ਤੇਗ ਬਹਾਦਰ ਤੇਰੇ ਘਰ ਆਇਆ ਹੋਇਆ ਏ, ਵੇਖ ਜ਼ੋਰ ਅਜਮਾ ਕੇ ਜੇ ਸਾਡਾ ਦੀਨ ਕਬੂਲ ਕਰਵਾ ਲਵੇਂ ਤਾਂ ਤੈਨੂੰ ਮੰਨ ਜਾਵਾਂ। ਲਾ ਲੈ ਜ਼ੋਰ, ਕਿਉਂਕਿ ਮੌਤ ਤੋਂ ਅੱਗੇ ਕੁਝ ਹੈ ਹੀ ਨਹੀਂ। ਜਿਸ ਨੂੰ ਮੌਤ ਦਾ ਭੈ ਨਹੀਂ, ਮੌਤ ਦਾ ਡਰ ਨਹੀਂ, ਉਹਨੂੰ ਕਿਵੇਂ ਕੋਈ ਡੁਲਾ ਲਵੇਗਾ? ਮੌਤ ਤੋਂ ਅੱਗੇ ਕੁਝ ਹੈ ਹੀ ਨਹੀਂ। ਮੌਤ ਦਾ ਡਰਾਵਾ ਦੇ ਕੇ ਭਾਵੇਂ ਕੋਈ ਕਿਸੇ ਨੂੰ ਦੀਨ ਤੋਂ ਗਿਰਾ ਦੇਵੇ, ਮੌਤ ਦਾ ਡਰਾਵਾ ਦੇ ਕੇ ਜਿਹੜੇ ਡਰ ਜਾਂਦੇ ਨੇ ਉਹ ਦੀਨ ਤੋਂ ਗਿਰ ਜਾਂਦੇ ਨੇ, ਧਰਮ ਤੋਂ ਗਿਰ ਜਾਂਦੇ ਨੇ, ਨੀਚ ਬਣ ਜਾਂਦੇ ਐ। ਪਰ ਜਿਨ੍ਹਾਂ ਨੂੰ ਮੌਤ ਦਾ ਡਰ ਹੀ ਨਹੀਂ, ਉਹਨਾਂ ਨੂੰ ਕੋਈ ਕਾਹਦੇ ਤੋਂ ਡਰਾ ਦੇਵੇਗਾ? ਜ਼ਿੰਦਗੀ ਹਰ ਕੋਈ ਲੋੜਦਾ ਹੈ ਨਾ। ਜਦੋਂ ਤੱਕ ਜ਼ਿੰਦਗੀ ਹੈ ਉਦੋਂ ਤੱਕ ਜ਼ੋਰ ਅਜ਼ਮਾਈ ਹੈ, ਉਦੋਂ ਤੱਕ ਅਸੀਂ ਮੈਂ ਮੈਂ ਕਰਦੇ ਹਾਂ, ਮੈਂ ਆਹ ਕਰ ਦਿਆਂਗਾ, ਮੈਂ ਉਹ ਕਰ ਦਿਆਂਗਾ, ਮੈਂ ਕੁਝ ਵੀ ਕਰ ਸਕਦਾ, ਮੇਰੇ ਹੱਥ 'ਚ ਪਾਵਰ ਹੈ, ਮੈਂ ਇਹ ਕਰ ਦਿਆਂਗਾ। ਤੇ ਜਿਸ ਦਿਨ ਮੌਤ ਆ ਗਈ ਉਦੋਂ ਬਾਅਦ ਤੇ ਕੁਝ ਵੀ ਨਹੀਂ ਹੋਣਾ। ਤੇ ਮੌਤ ਕੱਲ ਸਚਾਈ ਹੈ, ਤੇ ਜਿਸ ਨੂੰ ਇਹ ਪਤਾ ਹੈ ਕਿ ਮੌਤ ਆਉਣੀ ਹੀ ਆਉਣੀ ਹੈ, ਉਹਨੂੰ ਕੋਈ ਕਿਸ ਤਰ੍ਹਾਂ ਡੁਲਾ ਸਕਦਾ ਸੀ? ਫਿਰ ਕਹਿੰਦੇ ਅਸੀਂ ਆ ਗਏ ਹਾਂ, ਤੂੰ ਆਪਣੇ ਚਾਅ ਪੂਰੇ ਕਰ। ਔਰੰਗਜ਼ੇਬ ਨੇ ਵੇਖ ਲਿਆ ਸੀ, ਨਹੀਂ ਹੁਣ ਨਹੀਂ ਜ਼ੋਰ ਚੱਲਣਾ, ਮੈਂ ਹਾਰ ਜਾਣਾ ਏ, ਆਪਣੇ ਘਰ ਦੇ ਵਿੱਚ ਹਾਰਾਂਗਾ, ਧਰਮ ਨੇ ਜਿੱਤ ਜਾਣਾ ਏ, ਪਾਪ ਨੇ ਹਾਰ ਜਾਣਾ ਏ, ਜ਼ਬਰ ਨੇ ਹਾਰਨਾ ਏ ਤੇ ਸਬਰ ਨੇ ਜਿੱਤ ਜਾਣਾ ਏ। ਜਿੱਤਿਆ। ਚਾਂਦਨੀ ਚੌਂਕ ਦੇ ਅੰਦਰ ਜਲਾਦ ਨੂੰ ਬੁਲਾਇਆ, ਹੁਕਮ ਕੀਤਾ, ਸੀਸ ਧੜ ਤੋਂ ਜੁਦਾ ਕਰ ਦਿਓ। ਆਖੋ ਸਤਨਾਮ। ਧਰਮ ਹੇਤ ਸਾਕਾ ਜਿਨ ਕੀਆ ਸੀਸ ਦੀਆ, ਪਰ ਸਿਰ ਨਾ ਦੀਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਪਾਵਨ ਸ਼ਹਾਦਤ ਜਿਸ ਤਰ੍ਹਾਂ ਚਾਂਦਨੀ ਚੌਂਕ ਦੇ ਅੰਦਰ ਹੋਈ ਹੈ, ਆਪਣਾ ਸ਼ਾਹ ਰਗ ਦਾ ਖੂਨ ਡੋਲ੍ਹ ਕੇ ਇਸ ਹਿੰਦ ਦੀ ਫੁਲਵਾੜੀ ਨੂੰ ਸਿੰਜਿਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਇੱਕ ਨਵਾਂ ਰੰਗ ਚਾੜ੍ਹ ਦਿੱਤਾ ਇਸ ਦੇਸ਼ ਨੂੰ, ਇਸ ਕੌਮ ਨੂੰ। ਉਹਨਾਂ ਲਾਈਨਾਂ ਨੂੰ ਢਾਡੀ ਜੱਥਾ ਇਉਂ ਕਹਿਣ ਲੱਗਿਆ।
ਚੌਂਕ ਚਾਂਦਨੀ ਦੇ ਵਿੱਚ ਨੌਵੇਂ ਪਾਤਸ਼ਾਹ ਲਾ ਲੀਆਂ ਸਮਾਧੀਆਂ। ਚੌਂਕ ਚਾਂਦਨੀ ਦੇ ਨੌਵੇਂ ਪਾਤਸ਼ਾਹ ਲਾ ਲੀਆਂ ਸਮਾਧੀਆਂ। ਮੌਤ ਦਾ ਜ਼ਰਾ ਨਾ ਡਰ ਵਿੱਚ ਦਿਲ ਦੇ ਗਮੀਆਂ ਨਾ ਸਦੀਆਂ। ਮੌਤ ਦਾ ਡਰਾ ਨਾ ਡਰ ਵਿੱਚ ਦਿਲ ਦੇ ਗਮੀਆਂ ਨਾ ਸਦੀਆਂ।
ਹੱਥ 'ਚ ਜਲਾਦ ਤਲ
ਨੌਵੇਂ ਗੁਰੂ ਟਿੱਕੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ।
ਚਾਰੇ ਪਾਸੇ ਮੱਚ ਗਈ ਦੁਹਾਈ ਕਹਿਰ ਦੀ, ਪਾਏ ਹੋਏ ਸ਼ੋਰ ਦੀ। ਰੱਬ ਜਾਣਦਾ ਏ ਕਿੱਥੋਂ ਆਈ ਚੜ੍ਹ ਕੇ ਨੇਰੀ ਪੁਰਜ਼ੋਰ ਦੀ। ਰੱਬ ਜਾਣਦਾ ਏ ਕਿੱਥੋਂ ਆਈ ਚੜ੍ਹ ਕੇ ਨੇਰੀ ਪੁਰਜ਼ੋਰ ਦੀ।
ਗਾਇਬ ਹੋਇਆ ਸੀ ਲੋਕੀ ਤੱਕਦੇ ਪਏ ਤੇ ਹੈਰਾਨ ਹੋ ਗਏ। ਗਾਇਬ ਹੋਇਆ ਸੀਸ ਲੋਕੀ ਤੱਕਦੇ ਪਏ ਤੇ ਹੈਰਾਨ ਹੋ ਗਏ।
ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਭਾਈ ਜੈਤਾ ਇੱਕ ਰੰਗਰੇਟਾ ਸਿੱਖ ਜੋ ਹੌਸਲੇ ਨੂੰ ਤਾਰਦਾ, ਚੁੱਕ ਲਿਆ ਬਾਦਸ਼ਾਹ ਦਾ ਉਸਨੇ ਤੇ ਬੁੱਕਲ ਮਾਰਦਾ। ਚੁੱਕ ਲਿਆ ਸੀਸ ਬਾਦਸ਼ਾਹ ਦਾ ਉਸਨੇ ਤੇ ਬੁੱਕਲ ਮਾਰਦਾ।
ਜੈਤਾ ਜੀ ਅਨੰਦਪੁਰ ਸ਼ਹਿਰ ਵੱਲ ਨੂੰ ਹੈਰਾਨ ਹੋ ਗਏ। ਜੈਤਾ ਜੀ ਅਨੰਦਪੁਰ ਸ਼ਹਿਰ ਵੱਲ ਨੂੰ ਹੈਰਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ
ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ।
ਲੱਖੀ ਵਣਜਾਰਾ ਧੜ ਨੂੰ ਉਠਾਵਦਾ, ਆਣ ਕਰੇ ਤਰਦਾ। ਅੱਗ ਲੱਗੀ ਘਰ ਨੂੰ ਬਹਾਨਾ ਕਰਕੇ ਸੰਸਕਾਰ ਕਰਦਾ। ਅੱਗ ਲੱਗੀ ਘਰ ਨੂੰ ਬਹਾਨਾ ਕਰਕੇ ਸੰਸਕਾਰ ਕਰਦਾ।
ਸ਼ਰਧਾ ਦੇ ਫੁੱਲ ਹੈ ਤੂਫਾਨ ਵੀ ਲਿਆ ਪਰਵਾਨ ਹੋ ਗਏ। ਸ਼ਰਧਾ ਦੇ ਫੁੱਲ ਹੈ ਤੂਫਾਨ ਵੀ ਲਿਆ ਪਰਵਾਨ ਹੋ ਗਏ।
ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ।
ਲੱਖੀ ਸ਼ਾਹ ਵਣਜਾਰੇ ਦਾ ਜ਼ਿਕਰ ਆ ਗਿਆ। ਦਿੱਲੀ ਦੇ ਚਾਂਦਨੀ ਚੌਂਕ ਅੰਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਸੀਸ ਤੇ ਧੜ ਜੁਦਾ ਜੁਦਾ ਹੋ ਗਏ ਹਨ। ਕਹਿੰਦੇ ਉਸੇ ਸਮੇਂ ਕੋਈ ਐਸੀ ਲਾਲ ਹਨੇਰੀ ਚੜ੍ਹ ਕੇ ਆਈ ਹੈ ਜਿਸ ਨੇ ਸੱਚਮੁੱਚ ਅੱਖਾਂ 'ਚ ਘੱਟਾ ਪਾ ਦਿੱਤਾ ਏ ਜ਼ਾਬਰਾਂ ਦੇ, ਜਰਵਾਣਿਆਂ ਦੇ। ਭਾਈ ਜੈਤਾ ਜੀ ਪਾਵਨ ਸੀਸ ਨੂੰ ਸੰਭਾਲ ਲੈਂਦੇ ਹਨ ਤੇ ਲੱਖੀ ਸ਼ਾਹ ਵਣਜਾਰਾ ਧੜ ਚੁੱਕ ਕੇ ਆਪਣੇ ਘਰ ਦੇ ਵਿੱਚ ਲੈ ਜਾਂਦਾ ਹੈ। ਲੱਖੀ ਸ਼ਾਹ ਵਣਜਾਰਾ ਆਪਣੇ ਘਰ ਦੇ ਅੰਦਰ ਧੜ ਲਿਜਾ ਕੇ ਪਲੰਗ ਦੇ ਉੱਤੇ ਪਾ ਕੇ ਤੇ ਅੱਗ ਲਾ ਦਿੰਦਾ ਘਰ ਨੂੰ। ਆਖੋ ਸਤਨਾਮ। ਏਡੀ ਵੱਡੀ ਸਿੱਖੀ ਉਸ ਸਿੱਖ ਨੇ ਕਮਾਈ ਹੈ। ਦਿੱਲੀ ਦੇ ਅੰਦਰ ਭਾਈ ਮਤੀ ਦਾਸ ਜੀ ਸੀਸ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਆ ਜਾਂਦੇ ਹਨ। ਗੁਰੂ ਪਿਆਰ ਵਾਲਿਓ, ਇਹ ਮਹਾਨ ਸ਼ਹਾਦਤਾਂ, ਪ੍ਰਸੰਗ, ਸਾਖੀਆਂ, ਗੁਰਬਾਣੀ ਸੁਣਨ ਦਾ ਸਾਨੂੰ ਤਾਂ ਹੀ ਲਾਹਾ ਹੈ ਜੇ ਸਾਡੇ ਅੰਦਰ ਵੀ ਕੁਝ ਥੋੜਾ ਜਿਹਾ ਬਦਲਾਅ ਆ ਜਾਵੇ। ਅਸੀਂ ਵੀ ਆਪਣੇ ਆਪ ਨੂੰ ਦੁਨੀਆ ਤੋਂ ਥੋੜਾ ਜਿਹਾ ਵੱਖਰਾ ਰੱਖੀਏ, ਇਹ ਨਹੀਂ ਕਿ ਉਹਦੇ ਵਿੱਚ ਖੱਚਤ ਹੋ ਜਾਈਏ। ਸਾਡੀ ਹਾਲਤ ਇਹ ਹੈ ਕਿ ਗੁਰੂ ਪਿਆਰ ਵਾਲਿਓ, ਨਾ ਤੇ ਅਸੀਂ ਪੂਰੀ ਤਰ੍ਹਾਂ ਉਸ ਪਾਸੇ ਦੇ ਹੀ ਹੋਏ ਤੇ ਨਾ ਪੂਰੀ ਤਰ੍ਹਾਂ ਉਸ ਪਾਸੇ ਦੇ। ਇਹ ਅਟੱਲ ਸਚਾਈ ਹੈ, ਕਿਉਂਕਿ ਉਹਦਾ